ਇਸ ਵੇਲੇ ਦੀ ਵੱਡੀ ਖਬਰ ਮਲੋਟ ਤੋਂ ਸਾਹਮਣੇ ਆ ਰਹੀ ਹੈ। ਬੀਤੇ ਦਿਨ ਇੱਕ ਪਿਓ ਪੁੱਤ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਵਿੱਚ ਵਿਨੇ ਪ੍ਰਤਾਪ ਸਿੰਘ ਤੇ ਉਹਨਾਂ ਦੇ ਸੁਪੁੱਤਰ ਸੂਰਜ ਪ੍ਰਤਾਪ ਸਿੰਘ ਦੇ ਗੋਲੀਆਂ ਲੱਗੀਆਂ ਸੀ। ਐਂਡੈਵਰ ਕਾਰ ਦੇ ਵਿੱਚ ਦੋਨੋਂ ਪਿਓ ਪੁੱਤ ਜਾ ਰਹੇ ਸੀ। ਇਹ ਮਾਮਲਾ ਮਲੋਟ ਦੇ ਅਬੁਲ ਖੁਰਾਣਾ ਦਾ, ਜਿੱਥੇ ਇੱਕ ਜ਼ਮੀਨੀ ਵਿਵਾਦ ਨੂੰ ਲੈ ਕੇ ਇਸ ਪੂਰੀ ਘਟਨਾ ਨੂੰ, ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਲਖੀ ਜਿਹੜੀ ਹੈ ਉਹ ਵੱਧਦੀ ਹੈ, ਇੱਕ ਖੂਨੀ ਰੂਪ ਧਾਰਨ ਕਰ ਲਿਆ ਜਾਂਦਾ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਤਾਬੜਤੋੜ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਇਹਨਾਂ ਦੋਨਾਂ ਪਿਓ ਪੁੱਤ ਦੀ ਮੌਤ ਹੋ ਜਾਂਦੀ ਹੈ। ਪੱਚੀ ਕਿੱਲਿਆਂ ਦਾ ਜਿਹੜਾ ਪ੍ਰਾਪਰਟੀ ਦਾ, ਜ਼ਮੀਨ ਦਾ ਇਹ ਮਸਲਾ ਦੱਸਿਆ ਜਾ ਰਿਹਾ ਹੈ। ਕਾਫੀ ਲੰਮੇ ਸਮੇਂ ਤੋਂ ਇਹ ਵਿਵਾਦ ਚੱਲ ਰਿਹਾ ਸੀ। ਹਾਲਾਂਕਿ ਇਹ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਅਬੁਲ ਖੁਰਾਣਾ ਤੇ ਤਿੰਨ ਵਿਅਕਤੀਆਂ ਦੇ ਉੱਪਰ ਬਾਈ ਨੇਮ ਜਿਹੜਾ ਉਹ ਮਲੋਟ ਪੁਲਿਸ ਵੱਲੋਂ ਪਰਚਾ ਦਰਜ ਕੀਤਾ ਗਿਆ। ਨਛੱਤਰ ਸਿੰਘ, ਰਵਿੰਦਰ ਸਿੰਘ ਤੇ ਦਵਿੰਦਰ ਸਿੰਘ, ਇਹਨਾਂ ਤਿੰਨ ਵਿਅਕਤੀਆਂ ਦੇ ਉੱਪਰ ਜਿਹੜਾ ਬਾਈ ਨੇਮ ਮੁਕੱਦਮਾ ਦਰਜ ਕੀਤਾ ਗਿਆ ਹੈ। ਲੰਮੇ ਸਮੇਂ ਤੋਂ ਇੱਕ ਪੱਚੀ ਕਿੱਲਿਆਂ ਦਾ ਵਿਵਾਦ ਚੱਲ ਰਿਹਾ ਸੀ, ਜਿਸ ਤੋਂ ਬਾਅਦ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਮੁੱਢਲੀ ਜਾਣਕਾਰੀ ਤੋਂ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਵੀ ਇਹ ਪਿਓ ਪੁੱਤ ਵਿਨੇ ਪ੍ਰਤਾਪ ਸਿੰਘ ਤੇ ਉਹਨਾਂ ਦੇ ਸੁਪੁੱਤਰ ਸੂਰਜ ਪ੍ਰਤਾਪ ਗੱਡੀ 'ਚ ਬੈਠ ਕੇ ਜਾ ਰਹੇ ਸੀ, ਤਾਂ ਰਸਤੇ ਦੇ ਵਿੱਚ ਟਰੈਕਟਰ ਦੇ ਉੱਪਰ ਜਿਹੜੇ ਨੇ ਉਹ ਇਹ ਵਿਅਕਤੀ ਆ ਰਹੇ ਸੀ। ਜਦੋਂ ਇਹ ਅਲਟਰਕੇਸ਼ਨ ਹੁੰਦੀ ਹੈ, ਇੱਕ ਦੂਜੇ ਦੇ ਨਾਲ ਤਲਖੀ ਹੁੰਦੀ ਹੈ, ਤਲਖੀ ਤੋਂ ਬਾਅਦ ਇਹਨਾਂ ਵਿਅਕਤੀਆਂ ਵੱਲੋਂ ਜਿਹੜੀਆਂ ਉਹ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਮੌਕੇ ਤੇ ਹੀ ਜਿਹੜੀ ਹੈ ਸੂਰਜ ਪ੍ਰਤਾਪ ਸਿੰਘ ਤੇ ਵਿਨੇ ਪ੍ਰਤਾਪ ਸਿੰਘ ਉਹਨਾਂ ਦੀ ਮੌਤ ਹੋ ਜਾਂਦੀ ਹੈ। ਵਿਨੇ ਪ੍ਰਤਾਪ ਸਿੰਘ ਦੀ ਉਮਰ ਪੰਜਾਹ ਤੋਂ ਪਚਵੰਜਾ ਸਾਲ ਦੱਸੀ ਜਾ ਰਹੀ ਹੈ ਤੇ ਉਹਨਾਂ ਦੇ ਸੁਪੁੱਤਰ ਦੀ ਉਮਰ ਮਹਿਜ਼ ਪੱਚੀ ਸਾਲ ਦੱਸੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਦੇ ਨਾਲ ਇਹ ਨੌਜਵਾਨ ਮੁੰਡਾ ਤੇ ਉਹਨਾਂ ਦੇ ਪਿਓ ਵਿਨੇ ਪ੍ਰਤਾਪ ਨੂੰ ਗੋਲੀਆਂ ਮਾਰ ਕੇ ਜਿਹੜਾ ਉਹ ਕਤਲ ਕਰ ਦਿੱਤਾ ਗਿਆ। ਜ਼ਮੀਨੀ ਵਿਵਾਦ ਨੂੰ ਲੈ ਕੇ ਇਹ ਪੂਰੀ ਘਟਨਾ ਜਿਹੜੀ ਇਹ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਇੱਥੇ ਜ਼ਿਕਰ ਕਰਾਂਗੇ ਅਬੁਲ ਖੁਰਾਣਾ ਦੇ ਉਹਨਾਂ ਤਿੰਨ ਵਿਅਕਤੀਆਂ ਦਾ ਜਿਨ੍ਹਾਂ ਤੇ ਬਾਈ ਨੇਮ ਪਰਚਾ ਦਰਜ ਹੋਇਆ। ਮੁੱਢਲੀ ਜਾਣਕਾਰੀ 'ਚ ਇਹ ਵੀ ਗੱਲ ਸਾਹਮਣੇ ਆਈ ਹੈ ਵੀ ਸਾਂਸਦ ਮੈਂਬਰ, ਕਾਂਗਰਸੀ ਸਾਂਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਦੇ ਰਿਸ਼ਤੇਦਾਰ ਦੱਸੇ ਜਾ ਰਹੇ ਨੇ। ਸੋ ਇੱਕ ਸਿਆਸੀ ਰੁਖ ਵੀ ਇਸ ਕੇਸ ਦਾ, ਇਸ ਡਬਲ ਮਰਡਰ ਦਾ ਜਿਹੜਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਦੇਖਣ ਨੂੰ ਮਿਲ ਸਕਦਾ ਹੈ। ਸਭ ਤੋਂ ਪਹਿਲਾਂ ਸੁਣਦੇ ਹਾਂ ਕੀ ਕੁਝ ਕਿਹਾ ਪੁਲਿਸ ਪ੍ਰਸ਼ਾਸਨ ਨੇ ਤੇ ਉੱਥੇ ਪਹੁੰਚੇ ਮੌਜੂਦਾ ਲੋਕਾਂ ਨੇ।
ਤੇ ਬੜੀ ਬਹੁਤ ਹੀ ਅਨਫੋਰਚੂਨੇਟ ਗੱਲ ਹੋਈ ਜੀ, ਕਿਉਂਕਿ ਮੇਰਾ ਭਾਂਜਾ ਸੀ, ਉਹਦਾ ਬੇਟਾ ਸੀ।
ਅਸੀਂ ਸਾਰੇ ਵੀ ਆਰ ਆਲ ਜ਼ਮੀਨ ਵਾਲੇ ਬੰਦੇ ਹੈ, ਮਾੜਾ ਮੋਟਾ ਡਿਸਪਿਊਟ ਹੋ ਜਾਂਦਾ, ਬਟ it is not ਕਿ ਵੀ ਤੁਸੀਂ ਕਿਸੇ ਨੂੰ ਗੋਲੀ ਮਾਰ ਕੇ ਮਾਰ ਦਿਓ। ਅਤੇ ਕੋਈ ਐਡੀ ਵੱਡੀ ਗੱਲ ਵੀ ਨਹੀਂ ਸੀ, ਤਾਂ ਪੁਲਿਸ ਵਾਜ਼ there, ਜੇ ਕੋਈ ਕੰਪਲੇਂਟ ਕਰੋ ਜਾ ਕੇ, ਪਰ ਨਥਿੰਗ ਹੈਪਨਡ। ਉਹਨਾਂ ਨੇ ਸਿੱਧਾ ਹੀ ਆ ਕੇ ਬਸ ਤੇ ਅਟੈਕ ਕੀਤਾ ਅਤੇ ਟਾਈਮ ਹੀ ਨਹੀਂ ਮਿਲਿਆ ਜੀ। ਬਸ ਉਹਨਾਂ ਨਾਲ ਉਹ ਇੱਕ ਪਿੰਡੋਂ ਹੀ ਹੈਗਾ ਰਾਣਾ ਹੈਗਾ, ਉਹਦੇ ਨਾਲ ਕੋਈ ਹੋਣੇ, ਉਹ ਸਾਰਾ ਕੁਝ ਮੇਰਾ ਖਿਆਲ ਉਹ ਸਾਰਾ ਪੁਲਿਸ ਨੂੰ ਪਤਾ ਲੱਗ ਗਿਆ। ਸੋ ਐਫ I R we lodge ਹੋਈ ਹੈ, ਜੋ ਵੀ ਕਾਰਵਾਈ ਹੈ ਹੋ ਰਹੀ ਹੈ। ਸੋ
ਪਹਿਲਾਂ ਮਾਮਲਾ ਚੱਲ ਰਿਹਾ ਕੋਈ ਜ਼ਮੀਨ ਦਾ ਲੈਂਡ ਨੂੰ ਲੈ ਕੇ?
ਉਹ ਹੈ ਨਾ ਜੀ, ਸਰਪਲਸ ਜ਼ਮੀਨਾਂ ਨਿਕਲਦੀਆਂ, ਉਹ ਹੁਣ ਕਈ ਬੰਦਿਆਂ ਨੂੰ ਇਹ ਹੁੰਦਾ ਸਸਤੀ ਲੈ ਕੇ ਪੋਜੈਸ਼ਨ ਤਾਂ ਮਿਲਦਾ ਨਹੀਂ, ਜਾਂ ਤਾਂ ਪੋਜੈਸ਼ਨ ਤੁਸੀਂ ਕੋਰਟ ਤੋਂ ਲੈ ਲਓ ਜਾ ਕੇ। ਉਹ ਫਿਰ ਜੋ ਕਬਜ਼ਾ ਕਰਨ ਜਾਂਦੇ, ਅਗਲਾ ਰੋਕਦਾ, ਪੁਲਿਸ ਨੂੰ ਜਾਂ ਤਾਂ ਇਨਵੋਲਵ ਕਰੋ। ਬਸ ਉੱਥੇ ਫਿਰ ਤੁਹਾਨੂੰ ਪਤਾ ਜਦੋਂ ਕੋਈ
ਪੁਲਿਸ ਦੀ ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹੋਈ ਗੱਲ ਤੁਹਾਡੀ ਪੁਲਿਸ ਪੁਲਿਸ ਨਾਲ ਹੋਈ ਗੱਲ, ਕਾਰਵਾਈ ਕਿਸ ਤਰ੍ਹਾਂ ਦੀ?
ਪੁਲਿਸ ਤੇ ਠੀਕ ਹੈ ਜੀ, ਨਹੀਂ ਠੀਕ ਹੈ ਜੀ। ਪੁਲਿਸ ਨੇ ਤਾਂ ਜਦੋਂ ਤੋਂ ਇੰਸੀਡੈਂਟ ਹੋਇਆ ਉਸੇ ਤੋਂ ਮੈਨੂੰ ਮੈਸੇਜ ਆ ਗਿਆ, ਮੈਂ ਆ ਗਿਆ, ਸਾਰਾ ਕੱਲ੍ਹ ਸਾਰੀ ਰਾਤ ਬੈਠੇ ਰਹੇ, ਸਾਰਾ ਜੋ ਵੀ ਕਿਸ ਕੋਈ ਗਲਤ ਨਾਂ ਨਹੀਂ ਲੈਣਾ ਕੋਈ ਹੋਰ, ਜੋ ਸਹੀ ਪ੍ਰੋਪਰ ਜੋ ਨੁਕਸਾਨ ਹੋ ਗਿਆ ਐਡਾ ਵੱਡਾ ਵੀ ਜੋ ਪਰਿਵਾਰ ਨੂੰ ਬਸ ਜਸਟਿਸ ਤਾਂ ਹੁਣ ਉਹ ਤਾਂ ਬੰਦੇ ਗਏ, ਪਰਿਵਾਰ ਨੂੰ ਐਂ ਵੀ ਚਲੋ ਸਾਨੂੰ ਇਹ ਪਤਾ ਨਹੀਂ ਹਾਲਾਤ ਇਹੋ ਜਿਹੇ ਮਾੜੇ ਹੋ ਰਹੇ ਵੀ ਇਹਦਾ ਇਹ ਨਹੀਂ ਪਤਾ ਕੋਈ ਕੱਲ੍ਹ ਨੂੰ ਹੋਰ ਕੋਈ ਇਹੋ ਜਿਹੀ ਵਾਰਦਾਤ ਹੋ ਜਾਵੇ, ਕਿਉਂਕਿ ਅੱਜ ਕੱਲ੍ਹ ਲੋਕ ਤੁਸੀਂ ਹਾਲਾਤ ਦੇਖਦੇ ਹੋ ਕਿਵੇਂ ਨਾ ਕਿਵੇਂ ਮਾੜੀ ਜਿਹੀ ਪ੍ਰੋ ਪ੍ਰੋਬਲਮ ਆ ਜਾਂਦੀ ਹੈ, ਉੱਥੇ ਹੀ ਰੌਲਾ ਪੈਂਦਾ। ਸੋ ਪੁਲਿਸ ਨੇ ਠੀਕ ਕੀਤਾ ਸਾਰੀ ਕਾਰਵਾਈ।
ਉੱਨੀ ਤਾਰੀਖ ਕੱਲ੍ਹ ਸ਼ਾਮ ਨੂੰ ਲਗਭਗ ਸਾਢੇ ਸੱਤ ਵਜੇ ਦੇ ਕਰੀਬ ਲੋਕਲ ਸਿਟੀ ਮਲੋਟ ਪੁਲਿਸ ਨੂੰ ਫਸਟ ਇਨਫੋਰਮੇਸ਼ਨ ਮਿਲੀ ਸੀ ਕਿ ਅੱਬਲ ਖੁਰਾਣਾ ਪਿੰਡ ਦੇ ਕੋਲ ਦੋ ਡੈੱਡ ਬੋਡੀ ਮਿਲੀ ਹੈਗੀ ਹੈ। ਤੁਰੰਤ ਮੌਕੇ ਤੇ ਪੁਲਿਸ ਤੇ ਤੇ ਆਫੀਸਰਸ ਨੇ ਵਿਜ਼ਿਟ ਕਰਕੇ ਵੈਰੀਫਾਈ ਕੀਤਾ ਤਾਂ ਇਹ ਗੱਲ ਸਾਹਮਣੇ ਆਈ ਕਿ ਅਬੁਲ ਖੁਰਾਣਾ ਪਿੰਡ ਦੇ ਰਹਿਣ ਵਾਲੇ ਵਿਨੈ ਪ੍ਰਤਾਪ ਤੇ ਉਸਦੇ ਬੇਟੇ ਸੂਰਯ ਪ੍ਰਤਾਪ ਦਾ ਜੋ ਹੈ ਉਹ ਗਨ ਸ਼ਾਟ ਇੰਜਰੀ ਕਰਕੇ ਮਰਡਰ ਹੋਇਆ ਹੈਗਾ ਤੇ ਨਾਲ ਹੀ ਉਹਨਾਂ ਦੀ ਰੈੱਡ ਕਲਰ ਦੀ ਜੋ ਇੱਕ ਐਂਡੇਵਰ ਗੱਡੀ ਸੀਗੀ, ਉਹ ਮੌਕੇ ਤੇ ਸੀਗੀ। ਤੋ ਜਬ ਵੈਰੀਫਾਈ ਕੀਤਾ ਗਿਆ ਤੇ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਇਹ ਗੱਲ ਸਾਹਮਣੇ ਆਈ ਕਿ ਇਹਨਾਂ ਦਾ ਜੋ ਹੈਗਾ ਅਬੁਲ ਖੁਰਾਣਾ ਦਾ ਰਹਿਣ ਵਾਲਾ ਹੀ ਹੈਗਾ ਰਾਣਾ ਦਵਿੰਦਰ ਸਿੰਘ ਉਰਫ ਰਾਣਾ, ਉਹਦੇ ਨਾਲ ਜੋ ਹੈਗਾ ਇੱਕ ਲੈਂਡ ਡਿਸਪਿਊਟ ਲੌਂਗ ਸਟੈਂਡਿੰਗ ਚੱਲ ਰਿਹਾ ਸੀਗਾ। ਤੋ ਉਹਨਾਂ ਦੀ ਕੱਲ੍ਹ ਸ਼ਾਮ ਨੂੰ ਹੀ ਕੋਈ ਇਸੀ ਮੁੱਦੇ ਤੇ ਅਲਟਰਕੇਸ਼ਨ ਤੇ ਟਸਲ ਵੀ ਹੋਈ ਸੀਗੀ, ਕਿਉਂਕਿ ਮੌਕੇ 'ਤੇ ਜੋ ਉਸਦੀ ਪੋਜੈਸ਼ਨ ਸੀਗੀ ਵਿਨੈ ਪ੍ਰਤਾਪ ਦੀ, ਉਸ ਚੀਜ਼ ਨੂੰ ਲੈ ਕੇ ਇਹਨਾਂ ਦੀ ਕੱਲ੍ਹ ਦੁਪਹਿਰ ਦੇ ਬਾਅਦ ਤੇ ਹੀ ਕੋਈ ਅਲਟਰਕੇਸ਼ਨ ਚੱਲ ਰਹੀ ਸੀ। ਤੋ ਜਬ ਵੈਰੀਫਾਈ ਰਿਵਰਸ ਟਰੇਸ ਕਰਕੇ ਅਸੀਂ ਕੀਤਾ ਤਾਂ ਇਹ ਪਤਾ ਚੱਲਿਆ ਕਿ ਇਹ ਟਰੈਕਟਰ ਤੇ ਸੀਗਾ ਰਾਣਾ ਤੇ ਦੂਜਾ ਵਿਨੈ ਪ੍ਰਤਾਪ ਜੋ ਐਂਡੇਵਰ ਤੇ ਸੀਗੇ, ਤੋਂ ਇਹ ਉਸ ਚੀਜ਼ ਦਾ ਟਸਲ ਦੇ ਕਰਕੇ ਅੱਗੇ ਪਿੱਛੇ ਗੱਡੀ ਰਹੀ ਇਹਨਾਂ ਦੀ। ਤੋ ਇਹ ਗੱਲ ਸਾਹਮਣੇ ਆਈ ਹੈ ਕਿ ਉਸ ਲੈਂਡ ਡਿਸਪਿਊਟ ਦੀ ਬੈਕਗਰਾਉਂਡ ਤੇ ਜੋ ਹੈ ਇਹਨਾਂ ਦੀ ਅਲਟਰਕੇਸ਼ਨ ਹੋਈ, ਪ੍ਰੋਵੋਕੇਸ਼ਨ ਹੋਈ ਤੇ ਉਹ ਫਾਇਰਿੰਗ ਤੇ ਗਨ ਸ਼ਾਟ ਇੰਜਰੀ ਕਰਕੇ ਮਰਡਰ ਹੋਇਆ ਹੈਗਾ। ਤੋ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਐਸ ਪੀ ਡੀ ਸਾਹਿਬ ਤੇ D S P D sub divisional Malout, S H O city Malout, ਉਹਨਾਂ ਨੇ ਵੱਖ-ਵੱਖ ਟੀਮਸ ਆਪਣੀ ਬਣਾ ਕੇ ਇਸ ਤੇ ਸਭ ਪੱਖੋਂ ਵੈਰੀਫਾਈ ਕੀਤਾ ਜਾ ਰਿਹਾ ਤੇ ਇਨਵੈਸਟੀਗੇਸ਼ਨ ਤੇ ਜੋ ਵੀ ਲੀਡਸ ਮਿਲੀ ਹੈਗੀ ਉਸ ਤੇ ਕਾਰਵਾਈ ਕੀਤੀ ਜਾ ਰਹੀ ਹੈ। ਤੋ ਐਫ ਆਈ ਆਰ ਜੋ ਹੈ ਸਿਟੀ ਮਲੋਟ ਪੁਲਿਸ ਸਟੇਸ਼ਨ ਤੇ ਅੱਜ ਦਰਜ ਕੀਤੀ ਗਈ ਹੈ based on the statement of daughter of the victim, ਜੋ ਵਿਨੈ ਪ੍ਰਤਾਪ ਦੀ ਡਾਟਰ ਦੀ ਸਟੇਟਮੈਂਟ ਦੇ ਬੇਸ ਤੇ ਅੱਜ ਐਫ ਆਈ ਆਰ ਰਜਿਸਟਰ ਕੀਤੀ ਗਈ ਹੈ। ਤੋ ਇਸ ਦੇ ਅੱਗੇ ਦੀ ਬੇਸ ਤੇ ਕਾਰਵਾਈ ਜੋ ਹੈ ਅੱਜ ਆਟੋਪਸੀ ਜੋ ਹੈ ਕੀਤੀ ਜਾ ਰਹੀ ਹੈ ਸਿਵਲ ਹਸਪੀਟਲ ਜੋ ਮਲੋਟ ਹੈਗਾ। ਤੋ ਫਰਦਰ ਜੋ ਵੀ ਇਸ ਤੇ ਲੀਡਸ ਡਿਵੈਲਪ ਹੋਣਗੇ, ਉਸ ਤੇ ਬੇਸ ਤੇ ਕਾਰਵਾਈ ਹੋਏਗੀ।
ਕਿੰਨੇ ਲੋਕਾਂ ਦੇ ਮਾਮਲਾ ਦਰਜ ਕੀਤਾ ਗਿਆ, ਕਿਹੜੇ ਕਿਹੜੇ ਨੇ?
ਇਹ ਇਨੀਸ਼ੀਅਲ ਜੋ ਇਸ ਦੀ ਸਟੇਟਮੈਂਟ ਹੈ ਡਿਸੀਜ਼ਡ ਦੀ ਡਾਟਰ ਦੀ, ਉਸ ਦੇ ਬੇਸ ਤੇ ਪਰਚਾ ਰਜਿਸਟਰ ਕੀਤਾ ਗਿਆ। ਤੋ ਫਰਦਰ ਜੋ ਵੀ ਤਫਤੀਸ਼ ਤੇ ਜੋ ਵੀ ਗੱਲ ਆਏਗੀ, ਉਸ ਤੇ ਹੋਏਗੀ। ਇਹਨਾਂ ਨੇ ਜੋ ਤਿੰਨ ਨਾਮ ਲਿਖਾਏ ਹੈਗੇ, ਮੇਨ ਜੋ ਜਿਸ ਤੇ ਕੱਲ ਜੋ ਲੜਾਈ ਹੋਈ ਸੀ ਤੇ ਮੌਕੇ ਤੇ ਜੋ ਕੱਲ ਬਾਤ ਸੀਗੀ ਰਾਣੇ ਦੇ ਨਾਲ ਉਹ ਹੈਗੀ, ਤੇ ਇਹਨਾਂ ਦਾ ਜੋ ਬੈਕਗਰਾਉਂਡ ਲੈਂਡ ਡਿਸਪਿਊਟ ਸੀ, ਦੋ ਨਾਮ ਉਹ ਲਿਖਾਏ ਹੈਗੇ। ਇੱਕ ਅਨਆਈਡੈਂਟੀਫਾਈਡ ਬੰਦਾ ਜੋ ਇਹਦੇ ਨਾਲ ਰਾਣੇ ਦੇ ਨਾਲ ਕੱਲ ਸੀਗਾ ਉੱਥੇ ਟਰੈਕਟਰ ਤੇ, ਉਹ ਇੱਥੇ ਲਿਖਵਾਇਆ ਗਿਆ। ਤਾਂ ਚਾਰ ਨਾਮ ਹੈਗੇ।
ਕੋਈ ਗ੍ਰਿਫਤਾਰੀ ਹੋਈ ਹੈ?
ਇੱਥੇ ਹਾਲੇ ਤੱਕ ਸਸਪੈਕਟਸ ਅਸੀਂ ਉਹ ਕਰ ਰਹੇ ਔਰ ਆਈਡੈਂਟੀਫਾਈ ਲੀਡਸ ਡਿਵੈਲਪ ਕਰ ਰਹੇ ਹਾਂ। ਗ੍ਰਿਫਤਾਰੀ ਕੋਈ ਅਭੀ ਹੋਈ ਨਹੀਂ ਹੈ, but we'll soon apprehend the accused ਔਰ ਜੋ ਵੀ ਉਸ 'ਤੇ ਫਿਰ ਫਰਦਰ ਕੋਈ ਕਨਸਪੀਰੇਸੀ ਦੀ ਕੋਈ ਗੱਲ ਹੈ, ਕੋਈ ਇਨਵੈਸਟੀਗੇਸ਼ਨ ਤੇ ਹੋਰ ਕੋਈ ਲਿੰਕੇਜਿਸ ਆਉਂਦੇ ਹੈ, ਤਾਂ ਉਸ 'ਤੇ ਪ੍ਰੋਫੈਸ਼ਨਲ ਤਰੀਕੇ ਤੇ ਕੰਮ ਹੋਏਗਾ।
ਜਾਂਚ ਪੜਤਾਲ ਦੇ ਕਿੰਨੇ ਜਿਹੜੇ ਰਾਉਂਡ ਕੀਤੇ ਗਏ ਹੈਗੇ, ਕਿੰਨੇ ਫਾਇਰਿੰਗ ਹੋਈ?
ਹਾਲੇ ਦੇਖੋ, ਇਨਵੈ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਲਾਇਸੈਂਸਡ ਵੈਪਨ, ਇਹਨਾਂ ਦੇ ਕੋਲ ਦੋ ਵੈਪਨ ਸੀਗੇ। ਤੋ ਉਸ ਦੇ ਹੁਣ ਬਾਕੀ ਆਟੋਪਸੀ ਤੇ ਪੋਸਟਮਾਰਟਮ ਦੇ ਬਾਅਦ ਹੀ ਕਲੀਅਰ ਹੋ ਸਕੇਗਾ ਕਿ ਜੋ ਐਗਜ਼ਿਟ ਵੂੰਡ ਤੇ ਔਰ ਬਾਕੀ ਇਹਨਾਂ ਦੀ ਰਿਪੋਰਟ ਤੇ ਕਿ ਨੇਚਰ ਆਫ ਵੈਪਨ ਤੇ ਕਿਤਨੇ ਰਾਊਂਡ ਫਾਇਰ ਹੋਏ ਸੀਗੇ।
ਇਸ ਵੇਲੇ ਦੀ ਵੱਡੀ ਖਬਰ ਮਲੋਟ ਤੋਂ ਸਾਹਮਣੇ ਆ ਰਹੀ ਹੈ। ਬੀਤੇ ਦਿਨ ਇੱਕ ਪਿਓ ਪੁੱਤ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਵਿੱਚ ਵਿਨੇ ਪ੍ਰਤਾਪ ਸਿੰਘ ਤੇ ਉਹਨਾਂ ਦੇ ਸੁਪੁੱਤਰ ਸੂਰਜ ਪ੍ਰਤਾਪ ਸਿੰਘ ਦੇ ਗੋਲੀਆਂ ਲੱਗੀਆਂ ਸੀ। ਐਂਡੈਵਰ ਕਾਰ ਦੇ ਵਿੱਚ ਦੋਨੋਂ ਪਿਓ ਪੁੱਤ ਜਾ ਰਹੇ ਸੀ। ਇਹ ਮਾਮਲਾ ਮਲੋਟ ਦੇ ਅਬੁਲ ਖੁਰਾਣਾ ਦਾ, ਜਿੱਥੇ ਇੱਕ ਜ਼ਮੀਨੀ ਵਿਵਾਦ ਨੂੰ ਲੈ ਕੇ ਇਸ ਪੂਰੀ ਘਟਨਾ ਨੂੰ, ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਲਖੀ ਜਿਹੜੀ ਹੈ ਉਹ ਵੱਧਦੀ ਹੈ, ਇੱਕ ਖੂਨੀ ਰੂਪ ਧਾਰਨ ਕਰ ਲਿਆ ਜਾਂਦਾ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਤਾਬੜਤੋੜ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਇਹਨਾਂ ਦੋਨਾਂ ਪਿਓ ਪੁੱਤ ਦੀ ਮੌਤ ਹੋ ਜਾਂਦੀ ਹੈ। ਪੱਚੀ ਕਿੱਲਿਆਂ ਦਾ ਜਿਹੜਾ ਪ੍ਰਾਪਰਟੀ ਦਾ, ਜ਼ਮੀਨ ਦਾ ਇਹ ਮਸਲਾ ਦੱਸਿਆ ਜਾ ਰਿਹਾ ਹੈ।
ਕਾਫੀ ਲੰਮੇ ਸਮੇਂ ਤੋਂ ਇਹ ਵਿਵਾਦ ਚੱਲ ਰਿਹਾ ਸੀ। ਹਾਲਾਂਕਿ ਇਹ ਜ਼ਿਕਰ ਕੀਤਾ ਜਾ ਰਿਹਾ ਕਿ ਅਬੁਲ ਖੁਰਾਣਾ ਤੇ ਤਿੰਨ ਵਿਅਕਤੀਆਂ ਦੇ ਉੱਪਰ ਬਾਈ ਨੇਮ ਜਿਹੜਾ ਉਹ ਮਲੋਟ ਪੁਲਿਸ ਵੱਲੋਂ ਪਰਚਾ ਦਰਜ ਕੀਤਾ ਗਿਆ। ਨਛੱਤਰ ਸਿੰਘ, ਰਵਿੰਦਰ ਸਿੰਘ ਤੇ ਦਵਿੰਦਰ ਸਿੰਘ, ਇਹਨਾਂ ਤਿੰਨ ਵਿਅਕਤੀਆਂ ਦੇ ਉੱਪਰ ਜਿਹੜਾ ਬਾਈ ਨੇਮ ਮੁਕੱਦਮਾ ਦਰਜ ਕੀਤਾ ਗਿਆ। ਲੰਮੇ ਸਮੇਂ ਤੋਂ ਇੱਕ ਪੱਚੀ ਕਿੱਲਿਆਂ ਦਾ ਵਿਵਾਦ ਚੱਲ ਰਿਹਾ ਸੀ, ਜਿਸ ਤੋਂ ਬਾਅਦ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਮੁੱਢਲੀ ਜਾਣਕਾਰੀ ਤੋਂ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਵੀ ਇਹ ਪਿਓ ਪੁੱਤ ਵਿਨੇ ਪ੍ਰਤਾਪ ਸਿੰਘ ਤੇ ਉਹਨਾਂ ਦੇ ਸੁਪੁੱਤਰ ਸੂਰਜ ਪ੍ਰਤਾਪ ਗੱਡੀ 'ਚ ਬੈਠ ਕੇ ਜਾ ਰਹੇ ਸੀ, ਤਾਂ ਰਸਤੇ ਦੇ ਵਿੱਚ ਟਰੈਕਟਰ ਦੇ ਉੱਪਰ ਜਿਹੜੇ ਨੇ ਉਹ ਇਹ ਵਿਅਕਤੀ ਆ ਰਹੇ ਸੀ। ਜਦੋਂ ਇਹ ਅਲਟਰਕੇਸ਼ਨ ਹੁੰਦੀ ਹੈ, ਇੱਕ ਦੂਜੇ ਦੇ ਨਾਲ ਤਲਖੀ ਹੁੰਦੀ ਹੈ, ਤਲਖੀ ਤੋਂ ਬਾਅਦ ਇਹਨਾਂ ਵਿਅਕਤੀਆਂ ਵੱਲੋਂ ਜਿਹੜੀਆਂ ਉਹ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਮੌਕੇ ਤੇ ਹੀ ਜਿਹੜੀ ਹੈ ਸੂਰਜ ਪ੍ਰਤਾਪ ਸਿੰਘ ਤੇ ਵਿਨੇ ਪ੍ਰਤਾਪ ਸਿੰਘ ਉਹਨਾਂ ਦੀ ਮੌਤ ਹੋ ਜਾਂਦੀ ਹੈ। ਵਿਨੇ ਪ੍ਰਤਾਪ ਸਿੰਘ ਦੀ ਉਮਰ ਪੰਜਾਹ ਤੋਂ ਪਚਵੰਜਾ ਸਾਲ ਦੱਸੀ ਜਾ ਰਹੀ ਹੈ ਤੇ ਉਹਨਾਂ ਦੇ ਸੁਪੁੱਤਰ ਦੀ ਉਮਰ ਮਹਿਜ਼ ਪੱਚੀ ਸਾਲ ਦੱਸੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਦੇ ਨਾਲ ਇਹ ਨੌਜਵਾਨ ਮੁੰਡਾ ਤੇ ਉਹਨਾਂ ਦੇ ਪਿਓ ਵਿਨੇ ਪ੍ਰਤਾਪ ਨੂੰ ਗੋਲੀਆਂ ਮਾਰ ਕੇ ਜਿਹੜਾ ਉਹ ਕਤਲ ਕਰ ਦਿੱਤਾ ਗਿਆ। ਜ਼ਮੀਨੀ ਵਿਵਾਦ ਨੂੰ ਲੈ ਕੇ ਇਹ ਪੂਰੀ ਘਟਨਾ ਜਿਹੜੀ ਇਹ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਇੱਥੇ ਜ਼ਿਕਰ ਕਰਾਂਗੇ ਅਬੁਲ ਖੁਰਾਣਾ ਦੇ ਉਹਨਾਂ ਤਿੰਨ ਵਿਅਕਤੀਆਂ ਦਾ ਜਿਨ੍ਹਾਂ ਤੇ ਬਾਈ ਨੇਮ ਪਰਚਾ ਦਰਜ ਹੋਇਆ। ਮੁੱਢਲੀ ਜਾਣਕਾਰੀ 'ਚ ਇਹ ਵੀ ਗੱਲ ਸਾਹਮਣੇ ਆਈ ਹੈ ਵੀ ਸਾਂਸਦ ਮੈਂਬਰ, ਕਾਂਗਰਸੀ ਸਾਂਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਦੇ ਰਿਸ਼ਤੇਦਾਰ ਦੱਸੇ ਜਾ ਰਹੇ ਨੇ। ਸੋ ਇੱਕ ਸਿਆਸੀ ਰੁਖ ਵੀ ਇਸ ਕੇਸ ਦਾ, ਇਸ ਡਬਲ ਮਰਡਰ ਦਾ ਜਿਹੜਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਦੇਖਣ ਨੂੰ ਮਿਲ ਸਕਦਾ ਹੈ। ਸਭ ਤੋਂ ਪਹਿਲਾਂ ਸੁਣਦੇ ਹਾਂ ਕੀ ਕੁਝ ਕਿਹਾ ਪੁਲਿਸ ਪ੍ਰਸ਼ਾਸਨ ਨੇ ਤੇ ਉੱਥੇ ਪਹੁੰਚੇ ਮੌਜੂਦਾ ਲੋਕਾਂ ਨੇ।
ਇਹ ਬੜੀ ਬਹੁਤ ਹੀ ਅਨਫੋਰਚੂਨੇਟ ਗੱਲ ਹੋਈ ਹੈ ਜੀ, ਕਿਉਂਕਿ ਮੇਰਾ ਭਾਂਜਾ ਸੀ, ਉਹਦਾ ਬੇਟਾ ਸੀ। ਅਸੀਂ ਸਾਰੇ ਵੀ ਆਰ ਆਲ ਜ਼ਮੀਨ ਵਾਲੇ ਬੰਦੇ ਹੈ। ਮਾੜਾ ਮੋਟਾ ਡਿਸਪਿਊਟ ਹੋ ਜਾਂਦਾ, ਬਟ it is not ਕਿ ਵੀ ਤੁਸੀਂ ਕਿਸੇ ਨੂੰ ਗੋਲੀ ਮਾਰ ਕੇ ਮਾਰ ਦਿਓ। ਅਤੇ ਕੋਈ ਐਡੀ ਵੱਡੀ ਗੱਲ ਵੀ ਨਹੀਂ ਸੀ। ਤਾਂ ਪੁਲਿਸ ਵਾਜ਼ there, ਜੇ ਕੋਈ ਕੰਪਲੇਂਟ ਕਰੋ ਜਾ ਕੇ, ਪਰ ਨਥਿੰਗ ਹੈਪਨਡ। ਉਹਨਾਂ ਨੇ ਸਿੱਧਾ ਹੀ ਆ ਕੇ ਬਸ ਤੇ ਅਟੈਕ ਕੀਤਾ ਅਤੇ ਟਾਈਮ ਹੀ ਨਹੀਂ ਮਿਲਿਆ ਜੀ। ਬਸ ਉਹਨਾਂ ਨਾਲ ਉਹ ਇੱਕ ਪਿੰਡੋਂ ਹੀ ਹੈਗਾ, ਰਾਣਾ ਹੈਗਾ, ਉਹਦੇ ਨਾਲ ਕੋਈ ਹੋਣੇ, ਉਹ ਸਾਰਾ ਕੁਝ ਮੇਰਾ ਖਿਆਲ ਉਹ ਸਾਰਾ ਪੁਲਿਸ ਨੂੰ ਪਤਾ ਲੱਗ ਗਿਆ। ਸੋ ਐਫ I R we lodge ਹੋਈ ਹੈ, ਜੋ ਵੀ ਕਾਰਵਾਈ ਹੈ ਹੋ ਰਹੀ ਹੈ। ਸੋ
ਪਹਿਲਾਂ ਮਾਮਲਾ ਚੱਲ ਰਿਹਾ ਕੋਈ ਜ਼ਮੀਨ ਦਾ ਲੈਣ ਨੂੰ ਲੈ ਕੇ? ਕਿਸ ਨਾਮ ਪਿੱਛੇ ਹੋਇਆ?
ਉਹ ਹੈ ਨਾ ਜੀ, ਸਰਪਲਸ ਜ਼ਮੀਨਾਂ ਨਿਕਲਦੀਆਂ, ਉਹ ਹੁਣ ਕਈ ਬੰਦਿਆਂ ਨੂੰ ਇਹ ਹੁੰਦਾ ਸਸਤੀ ਲੈ ਕੇ ਪੋਜੈਸ਼ਨ ਤਾਂ ਮਿਲਦਾ ਨਹੀਂ, ਜਾਂ ਤਾਂ ਪੋਜੈਸ਼ਨ ਤੁਸੀਂ ਕੋਰਟ ਤੋਂ ਲੈ ਲਓ ਜਾ ਕੇ। ਉਹ ਫਿਰ ਜੋ ਕਬਜ਼ਾ ਕਰਨ ਜਾਂਦੇ, ਅਗਲਾ ਰੋਕਦਾ, ਪੁਲਿਸ ਨੂੰ ਜਾਂ ਤਾਂ ਇਨਵੋਲਵ ਕਰੋ। ਬਸ ਉੱਥੇ ਫਿਰ ਤੁਹਾਨੂੰ ਪਤਾ ਜਦੋਂ ਕੋਈ
ਪੁਲਿਸ ਦੀ ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕੋਈ ਗੱਲ ਤੁਹਾਡੀ ਪੁਲਿਸ ਪੁਲਿਸ ਨਾਲ ਹੋਈ ਗੱਲ, ਕਾਰਵਾਈ ਕਿਸ ਤਰ੍ਹਾਂ ਦੀ?
ਪੁਲਿਸ ਦੀ ਠੀਕ ਹੈ ਜੀ। ਨਹੀਂ, ਠੀਕ ਹੈ ਜੀ। ਪੁਲਿਸ ਨੇ ਤਾਂ ਜਦੋਂ ਤੋਂ ਇੰਸੀਡੈਂਟ ਹੋਇਆ ਉਸੇ ਤੋਂ ਮੈਨੂੰ ਮੈਸੇਜ ਆ ਗਿਆ, ਮੈਂ ਆ ਗਿਆ, ਸਾਰਾ ਕੱਲ੍ਹ ਸਾਰੀ ਰਾਤ ਬੈਠੇ ਰਹੇ। ਸਾਰਾ ਜੋ ਵੀ ਕਿਸ ਕੋਈ ਗਲਤ ਨਾਂ ਨਹੀਂ ਲੈਣਾ ਕੋਈ ਹੋਰ, ਵੀ ਜੋ ਸਹੀ ਪ੍ਰੋਪਰ ਜੋ ਨੁਕਸਾਨ ਹੋ ਗਿਆ ਐਡਾ ਵੱਡਾ, ਵੀ ਜੋ ਪਰਿਵਾਰ ਨੂੰ ਬਸ ਜਸਟਿਸ ਤਾਂ ਹੁਣ ਉਹ ਤਾਂ ਬੰਦੇ ਗਏ, ਪਰਿਵਾਰ ਨੂੰ ਐਂ ਵੀ ਚਲੋ ਸਾਨੂੰ ਇਹ ਪਤਾ ਨਹੀਂ ਹਾਲਾਤ ਇਹੋ ਜਿਹੇ ਮਾੜੇ ਹੋ ਰਹੇ ਵੀ ਇਹਦਾ ਇਹ ਨਹੀਂ ਪਤਾ ਕੋਈ ਕੱਲ੍ਹ ਨੂੰ ਹੋਰ ਕੋਈ ਇਹੋ ਜਿਹੀ ਵਾਰਦਾਤ ਹੋ ਜਾਵੇ, ਕਿਉਂਕਿ ਅੱਜ ਕੱਲ੍ਹ ਲੋਕ ਤੁਸੀਂ ਹਾਲਾਤ ਦੇਖਦੇ ਹੋ ਕਿਵੇਂ ਨਾ ਕਿਵੇਂ ਮਾੜੀ ਜਿਹੀ ਪ੍ਰੋ ਪ੍ਰੋਬਲਮ ਆ ਜਾਂਦੀ ਹੈ, ਉੱਥੇ ਹੀ ਰੌਲਾ ਪੈਂਦਾ। ਸੋ ਪੁਲਿਸ ਨੇ ਠੀਕ ਕੀਤਾ ਸਾਰੀ ਕਾਰਵਾਈ।
ਉੱਨੀ ਤਾਰੀਖ ਕੱਲ ਸ਼ਾਮ ਨੂੰ ਲਗਭਗ ਸਾਢੇ ਸੱਤ ਵਜੇ ਦੇ ਕਰੀਬ ਲੋਕਲ ਸਿਟੀ ਮਲੋਟ ਪੁਲਿਸ ਨੂੰ ਫਸਟ ਇਨਫੋਰਮੇਸ਼ਨ ਮਿਲੀ ਸੀ ਕਿ ਅੱਬਲ ਖੁਰਾਣਾ ਪਿੰਡ ਦੇ ਕੋਲ ਦੋ ਡੈੱਡ ਬੋਡੀ ਮਿਲੀ ਹੈਗੀ ਹੈ। ਤੁਰੰਤ ਮੌਕੇ ਤੇ ਪੁਲਿਸ ਤੇ ਤੇ ਆਫੀਸਰਸ ਨੇ ਵਿਜ਼ਿਟ ਕਰਕੇ ਵੈਰੀਫਾਈ ਕੀਤਾ ਤਾਂ ਇਹ ਗੱਲ ਸਾਹਮਣੇ ਆਈ ਕਿ ਅਬੁਲ ਖੁਰਾਣਾ ਪਿੰਡ ਦੇ ਰਹਿਣ ਵਾਲੇ ਵਿਨੈ ਪ੍ਰਤਾਪ ਤੇ ਉਸਦੇ ਬੇਟੇ ਸੂਰਯ ਪ੍ਰਤਾਪ ਦਾ ਜੋ ਹੈ ਉਹ ਗਨ ਸ਼ਾਟ ਇੰਜਰੀ ਕਰਕੇ ਮਰਡਰ ਹੋਇਆ ਹੈਗਾ ਤੇ ਨਾਲ ਹੀ ਉਹਨਾਂ ਦੀ ਰੈੱਡ ਕਲਰ ਦੀ ਜੋ ਇੱਕ ਐਂਡੇਵਰ ਗੱਡੀ ਸੀਗੀ, ਉਹ ਮੌਕੇ ਤੇ ਸੀਗੀ। ਤੋ ਜਬ ਵੈਰੀਫਾਈ ਕੀਤਾ ਗਿਆ ਤੇ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਇਹ ਗੱਲ ਸਾਹਮਣੇ ਆਈ ਕਿ ਇਹਨਾਂ ਦਾ ਜੋ ਹੈਗਾ ਅਬੁਲ ਖੁਰਾਣਾ ਦਾ ਰਹਿਣ ਵਾਲਾ ਹੀ ਹੈਗਾ ਰਾਣਾ ਦਵਿੰਦਰ ਸਿੰਘ ਉਰਫ ਰਾਣਾ, ਉਹਦੇ ਨਾਲ ਜੋ ਹੈਗਾ ਇੱਕ ਲੈਂਡ ਡਿਸਪਿਊਟ ਲੌਂਗ ਸਟੈਂਡਿੰਗ ਚੱਲ ਰਿਹਾ ਸੀਗਾ। ਤੋ ਉਹਨਾਂ ਦੀ ਕੱਲ੍ਹ ਸ਼ਾਮ ਨੂੰ ਹੀ ਕੋਈ ਇਸੀ ਮੁੱਦੇ ਤੇ ਐਲਟਰਕੇਸ਼ਨ ਤੇ ਟਸਲ ਵੀ ਹੋਈ ਸੀਗੀ, ਕਿਉਂਕਿ ਮੌਕੇ 'ਤੇ ਜੋ ਉਸਦੀ ਪੋਜੈਸ਼ਨ ਸੀਗੀ ਵਿਨੈ ਪ੍ਰਤਾਪ ਦੀ, ਉਸ ਚੀਜ਼ ਨੂੰ ਲੈ ਕੇ ਇਹਨਾਂ ਦੀ ਕੱਲ੍ਹ ਦੁਪਹਿਰ ਦੇ ਬਾਅਦ ਤੇ ਹੀ ਕੋਈ ਐਲਟਰਕੇਸ਼ਨ ਚੱਲ ਰਹੀ ਸੀ। ਤੋ ਜਬ ਵੈਰੀਫਾਈ ਰਿਵਰਸ ਟਰੇਸ ਕਰਕੇ ਅਸੀਂ ਕੀਤਾ ਤਾਂ ਇਹ ਪਤਾ ਚੱਲਿਆ ਕਿ ਇਹ ਟਰੈਕਟਰ ਤੇ ਸੀਗਾ ਰਾਣਾ ਤੇ ਦੂਜਾ ਵਿਨੈ ਪ੍ਰਤਾਪ ਜੋ ਐਂਡੇਵਰ ਤੇ ਸੀਗੇ। ਤੋ ਇਹ ਉਸ ਚੀਜ਼ ਦਾ ਟਸਲ ਦੇ ਕਰਕੇ ਅੱਗੇ ਪਿੱਛੇ ਗੱਡੀ ਰਹੀ ਇਹਨਾਂ ਦੀ। ਤੋ ਇਹ ਗੱਲ ਸਾਹਮਣੇ ਆਈ ਹੈ ਕਿ ਉਸ ਲੈਂਡ ਡਿਸਪਿਊਟ ਦੀ ਬੈਕਗਰਾਉਂਡ ਤੇ ਜੋ ਹੈ ਇਹਨਾਂ ਦੀ ਅਲਟਰਕੇਸ਼ਨ ਹੋਈ, ਪ੍ਰੋਵੋਕੇਸ਼ਨ ਹੋਈ ਤੇ ਉਹ ਫਾਇਰਿੰਗ ਤੇ ਗਨ ਸ਼ਾਟ ਇੰਜਰੀ ਕਰਕੇ ਮਰਡਰ ਹੋਇਆ ਹੈਗਾ। ਤੋ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਐਸ ਪੀ ਡੀ ਸਾਹਿਬ ਤੇ D S P D sub divisional Malout, S H O city Malout, ਉਹਨਾਂ ਨੇ ਵੱਖ-ਵੱਖ ਟੀਮਸ ਆਪਣੀ ਬਣਾ ਕੇ ਇਸ ਤੇ ਸਭ ਪੱਖੋਂ ਵੈਰੀਫਾਈ ਕੀਤਾ ਜਾ ਰਿਹਾ ਤੇ ਇਨਵੈਸਟੀਗੇਸ਼ਨ ਤੇ ਜੋ ਵੀ ਲੀਡਸ ਮਿਲੀ ਹੈਗੀ ਉਸ ਤੇ ਕਾਰਵਾਈ ਕੀਤੀ ਜਾ ਰਹੀ ਹੈ। ਤੋ ਐਫ ਆਈ ਆਰ ਜੋ ਹੈ ਸਿਟੀ ਮਲੋਟ ਪੁਲਿਸ ਸਟੇਸ਼ਨ ਤੇ ਅੱਜ ਦਰਜ ਕੀਤੀ ਗਈ ਹੈ based on the statement of daughter of the victim, ਜੋ ਵਿਨੈ ਪ੍ਰਤਾਪ ਦੀ ਡਾਟਰ ਦੀ ਸਟੇਟਮੈਂਟ ਦੇ ਬੇਸ ਤੇ ਅੱਜ ਐਫ ਆਈ ਆਰ ਰਜਿਸਟਰ ਕੀਤੀ ਗਈ ਹੈ। ਤੋ ਇਸ ਦੇ ਅੱਗੇ ਦੀ ਬੇਸ ਤੇ ਕਾਰਵਾਈ ਜੋ ਹੈ ਅੱਜ ਆਟੋਪਸੀ ਜੋ ਹੈ ਕੀਤੀ ਜਾ ਰਹੀ ਹੈ ਸਿਵਲ ਹਸਪੀਟਲ ਜੋ ਮਲੋਟ ਹੈਗਾ। ਤੋ ਫਰਦਰ ਜੋ ਵੀ ਇਸ ਤੇ ਲੀਡਸ ਡਿਵੈਲਪ ਹੋਣਗੇ, ਉਸ ਤੇ ਬੇਸ ਤੇ ਕਾਰਵਾਈ ਹੋਏਗੀ।
ਕਿੰਨੇ ਲੋਕਾਂ ਦੇ ਮਾਮਲਾ ਦਰਜ ਕੀਤਾ ਕਿਹੜੇ ਕਿਹੜੇ ਨੇ?
ਇਹ ਇਨੀਸ਼ੀਅਲ ਜੋ ਇਸ ਦੀ ਸਟੇਟਮੈਂਟ ਹੈ ਡਿਸੀਜ਼ਡ ਦੀ ਡਾਟਰ ਦੀ, ਉਸ ਦੇ ਬੇਸ ਤੇ ਪਰਚਾ ਰਜਿਸਟਰ ਕੀਤਾ ਗਿਆ। ਤੋ ਫਰਦਰ ਜੋ ਵੀ ਤਫਤੀਸ਼ ਤੇ ਜੋ ਵੀ ਗੱਲ ਆਏਗੀ, ਉਸ ਤੇ ਹੋਏਗੀ। ਇਹਨਾਂ ਨੇ ਜੋ ਤਿੰਨ ਨਾਮ ਲਿਖਾਏ ਹੈਗੇ, ਮੇਨ ਜੋ ਜਿਸ 'ਤੇ ਕੱਲ੍ਹ ਜੋ ਲੜਾਈ ਹੋਈ ਸੀ ਤੇ ਮੌਕੇ ਤੇ ਜੋ ਕੱਲ੍ਹ ਬਾਤ ਸੀਗੀ ਰਾਣੇ ਦੇ ਨਾਲ, ਉਹ ਹੈਗੀ, ਤੇ ਇਹਨਾਂ ਦਾ ਜੋ ਬੈਕਗਰਾਊਂਡ ਲੈਂਡ ਡਿਸਪਿਊਟ ਸੀ, ਦੋ ਨਾਮ ਉਹ ਲਿਖਾਏ ਹੈਗੇ। ਇੱਕ ਅਨਆਈਡੈਂਟੀਫਾਈਡ ਬੰਦਾ ਜੋ ਇਹਦੇ ਨਾਲ ਰਾਣੇ ਦੇ ਨਾਲ ਕੱਲ੍ਹ ਸੀਗਾ ਉੱਥੇ ਟਰੈਕਟਰ ਤੇ, ਉਹ ਇੱਥੇ ਲਿਖਵਾਇਆ ਗਿਆ। ਤਾਂ ਚਾਰ ਨਾਮ ਹੈਗੇ।
ਕੋਈ ਗ੍ਰਿਫਤਾਰੀ ਹੋਈ?
ਇੱਥੇ ਹਾਲੇ ਤੱਕ ਸਸਪੈਕਟਸ ਅਸੀਂ ਉਹ ਕਰ ਰਹੇ ਔਰ ਆਈਡੈਂਟੀਫਾਈ ਲੀਡਸ ਡਿਵੈਲਪ ਕਰ ਰਹੇ ਹਾਂ। ਗ੍ਰਿਫਤਾਰੀ ਕੋਈ ਅਭੀ ਹੋਈ ਨਹੀਂ ਹੈ, but we'll soon apprehend the accused ਔਰ ਜੋ ਵੀ ਉਸ 'ਤੇ ਫਿਰ ਫਰਦਰ ਕੋਈ ਕਨਸਪੀਰੇਸੀ ਦੀ ਕੋਈ ਗੱਲ ਹੈ, ਕੋਈ ਇਨਵੈਸਟੀਗੇਸ਼ਨ ਤੇ ਹੋਰ ਕੋਈ ਲਿੰਕੇਜਿਸ ਆਉਂਦੇ ਹੈ, ਤਾਂ ਉਸ 'ਤੇ ਪ੍ਰੋਫੈਸ਼ਨਲ ਤਰੀਕੇ ਤੇ ਕੰਮ ਹੋਏਗਾ।
ਜਾਂਚ ਪੜਤਾਲ ਦੇ ਕਿੰਨੇ ਜਿਹੜੇ ਰਾਉਂਡ ਕੀਤੇ ਗਏ ਹੈਗੇ, ਕਿੰਨੇ ਫਾਇਰਿੰਗ ਹੋਈ?
ਹਾਲੇ ਦੇਖੋ, ਇਨਵੈ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਲਾਇਸੈਂਸਡ ਵੈਪਨ, ਇਹਨਾਂ ਦੇ ਕੋਲ ਦੋ ਵੈਪਨ ਸੀਗੇ। ਤੋ ਉਸ ਦੇ ਹੁਣ ਬਾਕੀ ਆਟੋਪਸੀ ਤੇ ਪੋਸਟਮਾਰਟਮ ਦੇ ਬਾਅਦ ਹੀ ਕਲੀਅਰ ਹੋ ਸਕੇਗਾ ਕਿ ਜੋ ਐਗਜ਼ਿਟ ਵੂੰਡ ਤੇ ਔਰ ਬਾਕੀ ਇਹਨਾਂ ਦੀ ਰਿਪੋਰਟ ਤੇ ਕਿ ਨੇਚਰ ਆਫ ਵੈਪਨ ਤੇ ਕਿਤਨੇ ਰਾਊਂਡ ਫਾਇਰ ਹੋਏ ਸੀਗੇ।
ਇਸ ਵੇਲੇ ਦੀ ਵੱਡੀ ਖਬਰ ਮਲੋਟ ਤੋਂ ਸਾਹਮਣੇ ਆ ਰਹੀ ਹੈ। ਬੀਤੇ ਦਿਨ ਇੱਕ ਪਿਓ ਪੁੱਤ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਵਿੱਚ ਵਿਨੇ ਪ੍ਰਤਾਪ ਸਿੰਘ ਤੇ ਉਹਨਾਂ ਦੇ ਸੁਪੁੱਤਰ ਸੂਰਜ ਪ੍ਰਤਾਪ ਸਿੰਘ ਦੇ ਗੋਲੀਆਂ ਲੱਗੀਆਂ ਸੀ। ਐਂਡੈਵਰ ਕਾਰ ਦੇ ਵਿੱਚ ਦੋਨੋਂ ਪਿਓ ਪੁੱਤ ਜਾ ਰਹੇ ਸੀ। ਇਹ ਮਾਮਲਾ ਮਲੋਟ ਦੇ ਅਬੁਲ ਖੁਰਾਣਾ ਦਾ, ਜਿੱਥੇ ਇੱਕ ਜ਼ਮੀਨੀ ਵਿਵਾਦ ਨੂੰ ਲੈ ਕੇ ਇਸ ਪੂਰੀ ਘਟਨਾ ਨੂੰ, ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਲਖੀ ਜਿਹੜੀ ਹੈ ਉਹ ਵੱਧਦੀ ਹੈ, ਇੱਕ ਖੂਨੀ ਰੂਪ ਧਾਰਨ ਕਰ ਲਿਆ ਜਾਂਦਾ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਤਾਬੜਤੋੜ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਇਹਨਾਂ ਦੋਨਾਂ ਪਿਓ ਪੁੱਤ ਦੀ ਮੌਤ ਹੋ ਜਾਂਦੀ ਹੈ। ਪੱਚੀ ਕਿੱਲਿਆਂ ਦਾ ਜਿਹੜਾ ਪ੍ਰਾਪਰਟੀ ਦਾ, ਜ਼ਮੀਨ ਦਾ ਇਹ ਮਸਲਾ ਦੱਸਿਆ ਜਾ ਰਿਹਾ ਹੈ। ਕਾਫੀ ਲੰਮੇ ਸਮੇਂ ਤੋਂ ਇਹ ਵਿਵਾਦ ਚੱਲ ਰਿਹਾ ਸੀ। ਹਾਲਾਂਕਿ ਇਹ ਜ਼ਿਕਰ ਕੀਤਾ ਜਾ ਰਿਹਾ ਕਿ ਅਬੁਲ ਖੁਰਾਣਾ ਤੇ ਤਿੰਨ ਵਿਅਕਤੀਆਂ ਦੇ ਉੱਪਰ ਬਾਈ ਨੇਮ ਜਿਹੜਾ ਉਹ ਮਲੋਟ ਪੁਲਿਸ ਵੱਲੋਂ ਪਰਚਾ ਦਰਜ ਕੀਤਾ ਗਿਆ। ਨਛੱਤਰ ਸਿੰਘ, ਰਵਿੰਦਰ ਸਿੰਘ ਤੇ ਦਵਿੰਦਰ ਸਿੰਘ, ਇਹਨਾਂ ਤਿੰਨ ਵਿਅਕਤੀਆਂ ਦੇ ਉੱਪਰ ਜਿਹੜਾ ਬਾਈ ਨੇਮ ਮੁਕੱਦਮਾ ਦਰਜ ਕੀਤਾ ਗਿਆ। ਲੰਮੇ ਸਮੇਂ ਤੋਂ ਇੱਕ ਪੱਚੀ ਕਿੱਲਿਆਂ ਦਾ ਵਿਵਾਦ ਚੱਲ ਰਿਹਾ ਸੀ, ਜਿਸ ਤੋਂ ਬਾਅਦ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਮੁੱਢਲੀ ਜਾਣਕਾਰੀ ਤੋਂ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਵੀ ਇਹ ਪਿਓ ਪੁੱਤ ਵਿਨੇ ਪ੍ਰਤਾਪ ਸਿੰਘ ਤੇ ਉਹਨਾਂ ਦੇ ਸੁਪੁੱਤਰ ਸੂਰਜ ਪ੍ਰਤਾਪ ਗੱਡੀ 'ਚ ਬੈਠ ਕੇ ਜਾ ਰਹੇ ਸੀ, ਤਾਂ ਰਸਤੇ ਦੇ ਵਿੱਚ ਟਰੈਕਟਰ ਦੇ ਉੱਪਰ ਜਿਹੜੇ ਨੇ ਉਹ ਇਹ ਵਿਅਕਤੀ ਆ ਰਹੇ ਸੀ। ਜਦੋਂ ਇਹ ਅਲਟਰਕੇਸ਼ਨ ਹੁੰਦੀ ਹੈ, ਇੱਕ ਦੂਜੇ ਦੇ ਨਾਲ ਤਲਖੀ ਹੁੰਦੀ ਹੈ, ਤਲਖੀ ਤੋਂ ਬਾਅਦ ਇਹਨਾਂ ਵਿਅਕਤੀਆਂ ਵੱਲੋਂ ਜਿਹੜੀਆਂ ਉਹ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਮੌਕੇ ਤੇ ਹੀ ਜਿਹੜੀ ਹੈ ਸੂਰਜ ਪ੍ਰਤਾਪ ਸਿੰਘ ਤੇ ਵਿਨੇ ਪ੍ਰਤਾਪ ਸਿੰਘ ਉਹਨਾਂ ਦੀ ਮੌਤ ਹੋ ਜਾਂਦੀ ਹੈ। ਵਿਨੇ ਪ੍ਰਤਾਪ ਸਿੰਘ ਦੀ ਉਮਰ ਪੰਜਾਹ ਤੋਂ ਪਚਵੰਜਾ ਸਾਲ ਦੱਸੀ ਜਾ ਰਹੀ ਹੈ ਤੇ ਉਹਨਾਂ ਦੇ ਸੁਪੁੱਤਰ ਦੀ ਉਮਰ ਮਹਿਜ਼ ਪੱਚੀ ਸਾਲ ਦੱਸੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਦੇ ਨਾਲ ਇਹ ਨੌਜਵਾਨ ਮੁੰਡਾ ਤੇ ਉਹਨਾਂ ਦੇ ਪਿਓ ਵਿਨੇ ਪ੍ਰਤਾਪ ਨੂੰ ਗੋਲੀਆਂ ਮਾਰ ਕੇ ਜਿਹੜਾ ਉਹ ਕਤਲ ਕਰ ਦਿੱਤਾ ਗਿਆ।
ਜ਼ਮੀਨੀ ਵਿਵਾਦ ਨੂੰ ਲੈ ਕੇ ਇਹ ਪੂਰੀ ਘਟਨਾ ਜਿਹੜੀ, ਇਹ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਇੱਥੇ ਜ਼ਿਕਰ ਕਰਾਂਗੇ ਅਬੁਲ ਖੁਰਾਣਾ ਦੇ ਉਹਨਾਂ ਤਿੰਨ ਵਿਅਕਤੀਆਂ ਦਾ ਜਿਨ੍ਹਾਂ ਤੇ ਬਾਈ ਨੇਮ ਪਰਚਾ ਦਰਜ ਹੋਇਆ। ਮੁੱਢਲੀ ਜਾਣਕਾਰੀ 'ਚ ਇਹ ਵੀ ਗੱਲ ਸਾਹਮਣੇ ਆਈ ਹੈ ਵੀ ਸਾਂਸਦ ਮੈਂਬਰ, ਕਾਂਗਰਸੀ ਸਾਂਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਦੇ ਰਿਸ਼ਤੇਦਾਰ ਦੱਸੇ ਜਾ ਰਹੇ ਨੇ। ਸੋ ਇੱਕ ਸਿਆਸੀ ਰੁਖ ਵੀ ਇਸ ਕੇਸ ਦਾ, ਇਸ ਡਬਲ ਮਰਡਰ ਦਾ ਜਿਹੜਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਦੇਖਣ ਨੂੰ ਮਿਲ ਸਕਦਾ ਹੈ। ਸਭ ਤੋਂ ਪਹਿਲਾਂ ਸੁਣਦੇ ਹਾਂ ਕੀ ਕੁਝ ਕਿਹਾ ਪੁਲਿਸ ਪ੍ਰਸ਼ਾਸਨ ਨੇ ਤੇ ਉੱਥੇ ਪਹੁੰਚੇ ਮੌਜੂਦਾ ਲੋਕਾਂ ਨੇ।
ਤੇ ਬੜੀ ਬਹੁਤ ਹੀ ਅਨਫੋਰਚੂਨੇਟ ਗੱਲ ਹੋਈ ਹੈ ਜੀ, ਕਿਉਂਕਿ ਮੇਰਾ ਭਾਂਜਾ ਸੀ, ਉਹਦਾ ਬੇਟਾ ਸੀ। ਅਸੀਂ ਸਾਰੇ ਵੀ ਆਰ ਆਲ ਜ਼ਮੀਨ ਵਾਲੇ ਬੰਦੇ ਹੈ, ਮਾੜਾ ਮੋਟਾ ਡਿਸਪਿਊਟ ਹੋ ਜਾਂਦਾ, ਬਟ it is not ਕਿ ਵੀ ਤੁਸੀਂ ਕਿਸੇ ਨੂੰ ਗੋਲੀ ਮਾਰ ਕੇ ਮਾਰ ਦਿਓ। ਤੇ ਕੋਈ ਐਡੀ ਵੱਡੀ ਗੱਲ ਵੀ ਨਹੀਂ ਸੀ, ਤਾਂ ਪੁਲਿਸ ਵਾਜ਼ there, ਜੇ ਕੋਈ ਕੰਪਲੇਂਟ ਕਰੋ ਜਾ ਕੇ, ਪਰ ਨਥਿੰਗ ਹੈਪਨਡ। ਉਹਨਾਂ ਨੇ ਸਿੱਧਾ ਹੀ ਆ ਕੇ ਬਸ ਤੇ ਅਟੈਕ ਕੀਤਾ ਤੇ ਟਾਈਮ ਹੀ ਨਹੀਂ ਮਿਲਿਆ ਜੀ। ਬਸ ਉਹਨਾਂ ਨਾਲ ਉਹ ਇੱਕ ਪਿੰਡੋਂ ਹੀ ਹੈਗਾ ਰਾਣਾ ਹੈਗਾ, ਉਹਦੇ ਨਾਲ ਕੋਈ ਹੋਣੇ, ਉਹ ਸਾਰਾ ਕੁਝ ਮੇਰਾ ਖਿਆਲ ਉਹ ਸਾਰਾ ਪੁਲਿਸ ਨੂੰ ਪਤਾ ਲੱਗ ਗਿਆ। ਸੋ ਐਫ ਆਈ ਆਰ we lodge ਹੋਈ ਹੈ, ਜੋ ਵੀ ਕਾਰਵਾਈ ਹੈ ਹੋ ਰਹੀ ਹੈ। ਸੋ
ਪਹਿਲਾਂ ਮਾਮਲਾ ਚੱਲ ਰਿਹਾ ਕੋਈ ਜ਼ਮੀਨ ਦਾ ਲੈਣ ਦੂਣ ਲੈ ਕੇ।
ਉਹ ਹੈ ਨਾ ਜੀ, ਸਰਪਲਸ ਜ਼ਮੀਨਾਂ ਨਿਕਲਦੀਆਂ, ਉਹ ਹੁਣ ਕਈ ਬੰਦਿਆਂ ਨੂੰ ਇਹ ਹੁੰਦਾ ਸਸਤੀ ਲੈ ਕੇ ਪੋਜੈਸ਼ਨ ਤਾਂ ਮਿਲਦਾ ਨਹੀਂ, ਜਾਂ ਤਾਂ ਪੋਜੈਸ਼ਨ ਤੁਸੀਂ ਕੋਰਟ ਤੋਂ ਲੈ ਲਓ ਜਾ ਕੇ। ਉਹ ਫਿਰ ਜੋ ਕਬਜ਼ਾ ਕਰਨ ਜਾਂਦੇ, ਅਗਲਾ ਰੋਕਦਾ, ਪੁਲਿਸ ਨੂੰ ਜਾਂ ਤਾਂ ਇਨਵੋਲਵ ਕਰੋ। ਬਸ ਉੱਥੇ ਫਿਰ ਤੁਹਾਨੂੰ ਪਤਾ ਜਦੋਂ ਕੋਈ
ਪੁਲਿਸ ਦੀ ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹੋਈ ਗੱਲ ਤੁਹਾਡੀ ਪੁਲਿਸ ਨਾਲ ਪੁਲਿਸ ਨਾਲ ਹੋਈ ਗੱਲ, ਕਾਰਵਾਈ ਕਿਸ ਤਰ੍ਹਾਂ ਦੀ?
ਪੁਲਿਸ ਦੀ ਠੀਕ ਹੈ ਜੀ, ਨਹੀਂ ਠੀਕ ਹੈ ਜੀ। ਪੁਲਿਸ ਨੇ ਤਾਂ ਜਦੋਂ ਤੋਂ ਇੰਸੀਡੈਂਟ ਹੋਇਆ ਉਸੇ ਤੋਂ ਮੈਨੂੰ ਮੈਸੇਜ ਆ ਗਿਆ, ਮੈਂ ਆ ਗਿਆ, ਸਾਰਾ ਕੱਲ੍ਹ ਸਾਰੀ ਰਾਤ ਬੈਠੇ ਰਹੇ, ਸਾਰਾ ਜੋ ਵੀ ਕਿਸ ਕੋਈ ਗਲਤ ਨਾਂ ਨਹੀਂ ਲੈਣਾ ਕੋਈ ਹੋਰ, ਜੋ ਸਹੀ ਪ੍ਰੋਪਰ ਜੋ ਨੁਕਸਾਨ ਹੋ ਗਿਆ ਐਡਾ ਵੱਡਾ ਵੀ ਜੋ ਪਰਿਵਾਰ ਨੂੰ ਬਸ ਜਸਟਿਸ ਤਾਂ ਹੁਣ ਉਹ ਤਾਂ ਬੰਦੇ ਗਏ, ਪਰਿਵਾਰ ਨੂੰ ਐਂ ਵੀ ਚਲੋ ਸਾਨੂੰ ਇਹ ਪਤਾ ਨਹੀਂ ਹਾਲਾਤ ਇਹੋ ਜਿਹੇ ਮਾੜੇ ਹੋ ਰਹੇ ਵੀ ਇਹਦਾ ਇਹ ਨਹੀਂ ਪਤਾ ਕੋਈ ਕੱਲ੍ਹ ਨੂੰ ਹੋਰ ਕੋਈ ਇਹੋ ਜਿਹੀ ਵਾਰਦਾਤ ਹੋ ਜਾਵੇ, ਕਿਉਂਕਿ ਅੱਜ ਕੱਲ੍ਹ ਲੋਕ ਤੁਸੀਂ ਹਾਲਾਤ ਦੇਖਦੇ ਹੋ ਕਿਵੇਂ ਨਾ ਕਿਵੇਂ ਮਾੜੀ ਜਿਹੀ ਪ੍ਰੋ ਪ੍ਰੋਬਲਮ ਆ ਜਾਂਦੀ ਹੈ, ਉੱਥੇ ਹੀ ਰੌਲਾ ਪੈਂਦਾ। ਸੋ ਪੁਲਿਸ ਨੇ ਠੀਕ ਕੀਤਾ ਸਾਰੀ ਕਾਰਵਾਈ।
ਉੱਨੀ ਤਾਰੀਖ ਕੱਲ੍ਹ ਸ਼ਾਮ ਨੂੰ ਲਗਭਗ ਸਾਢੇ ਸੱਤ ਵਜੇ ਦੇ ਕਰੀਬ ਲੋਕਲ ਸਿਟੀ ਮਲੋਟ ਪੁਲਿਸ ਨੂੰ ਫਸਟ ਇਨਫੋਰਮੇਸ਼ਨ ਮਿਲੀ ਸੀ ਕਿ ਅੱਬਲ ਖੁਰਾਣਾ ਪਿੰਡ ਦੇ ਕੋਲ ਦੋ ਡੈੱਡ ਬੋਡੀ ਮਿਲੀ ਹੈਗੀ ਹੈ। ਤੁਰੰਤ ਮੌਕੇ ਤੇ ਪੁਲਿਸ ਤੇ ਤੇ ਆਫੀਸਰਸ ਨੇ ਵਿਜ਼ਿਟ ਕਰਕੇ ਵੈਰੀਫਾਈ ਕੀਤਾ ਤਾਂ ਇਹ ਗੱਲ ਸਾਹਮਣੇ ਆਈ ਕਿ ਅਬੁਲ ਖੁਰਾਣਾ ਪਿੰਡ ਦੇ ਰਹਿਣ ਵਾਲੇ ਵਿਨੈ ਪ੍ਰਤਾਪ ਤੇ ਉਸਦੇ ਬੇਟੇ ਸੂਰਯ ਪ੍ਰਤਾਪ ਦਾ ਜੋ ਹੈ ਉਹ ਗਨ ਸ਼ਾਟ ਇੰਜਰੀ ਕਰਕੇ ਮਰਡਰ ਹੋਇਆ ਹੈਗਾ ਤੇ ਨਾਲ ਹੀ ਉਹਨਾਂ ਦੀ ਰੈੱਡ ਕਲਰ ਦੀ ਜੋ ਇੱਕ ਐਂਡੇਵਰ ਗੱਡੀ ਸੀਗੀ, ਉਹ ਮੌਕੇ ਤੇ ਸੀਗੀ। ਤੋ ਜਬ ਵੈਰੀਫਾਈ ਕੀਤਾ ਗਿਆ ਤੇ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਇਹ ਗੱਲ ਸਾਹਮਣੇ ਆਈ ਕਿ ਇਹਨਾਂ ਦਾ ਜੋ ਹੈਗਾ ਅਬੁਲ ਖੁਰਾਣਾ ਦਾ ਰਹਿਣ ਵਾਲਾ ਹੀ ਹੈਗਾ ਰਾਣਾ ਦਵਿੰਦਰ ਸਿੰਘ ਉਰਫ ਰਾਣਾ, ਉਹਦੇ ਨਾਲ ਜੋ ਹੈਗਾ ਇੱਕ ਲੈਂਡ ਡਿਸਪਿਊਟ ਲੌਂਗ ਸਟੈਂਡਿੰਗ ਚੱਲ ਰਿਹਾ ਸੀਗਾ।
ਤੋ ਉਹਨਾਂ ਦੀ ਕੱਲ੍ਹ ਸ਼ਾਮ ਨੂੰ ਹੀ ਕੋਈ ਇਸੀ ਮੁੱਦੇ ਤੇ ਅਲਟਰਕੇਸ਼ਨ ਤੇ ਟਸਲ ਵੀ ਹੋਈ ਸੀਗੀ, ਕਿਉਂਕਿ ਮੌਕੇ 'ਤੇ ਜੋ ਉਸਦੀ ਪੋਜੈਸ਼ਨ ਸੀਗੀ ਵਿਨੈ ਪ੍ਰਤਾਪ ਦੀ, ਉਸ ਚੀਜ਼ ਨੂੰ ਲੈ ਕੇ ਇਹਨਾਂ ਦੀ ਕੱਲ੍ਹ ਦੁਪਹਿਰ ਦੇ ਬਾਅਦ ਤੇ ਹੀ ਕੋਈ ਅਲਟਰਕੇਸ਼ਨ ਚੱਲ ਰਹੀ ਸੀ। ਤੋ ਜਬ ਵੈਰੀਫਾਈ ਰਿਵਰਸ ਟਰੇਸ ਕਰਕੇ ਅਸੀਂ ਕੀਤਾ ਤਾਂ ਇਹ ਪਤਾ ਚੱਲਿਆ ਕਿ ਇਹ ਟਰੈਕਟਰ 'ਤੇ ਸੀਗਾ ਰਾਣਾ ਤੇ ਦੂਜਾ ਵਿਨੈ ਪ੍ਰਤਾਪ ਜੋ ਐਂਡੇਵਰ 'ਤੇ ਸੀਗੇ। ਤੋ ਇਹ ਉਸ ਚੀਜ਼ ਦਾ ਟਸਲ ਦੇ ਕਰਕੇ ਅੱਗੇ ਪਿੱਛੇ ਗੱਡੀ ਰਹੀ ਇਹਨਾਂ ਦੀ। ਤੋ ਇਹ ਗੱਲ ਸਾਹਮਣੇ ਆਈ ਹੈ ਕਿ ਉਸ ਲੈਂਡ ਡਿਸਪਿਊਟ ਦੀ ਬੈਕਗਰਾਉਂਡ 'ਤੇ ਜੋ ਹੈ ਇਹਨਾਂ ਦੀ ਅਲਟਰਕੇਸ਼ਨ ਹੋਈ, ਪ੍ਰੋਵੋਕੇਸ਼ਨ ਹੋਈ ਤੇ ਉਹ ਫਾਇਰਿੰਗ ਤੇ ਗਨ ਸ਼ਾਟ ਇੰਜਰੀ ਕਰਕੇ ਮਰਡਰ ਹੋਇਆ ਹੈਗਾ। ਤੋ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਐਸ ਪੀ ਡੀ ਸਾਹਿਬ ਤੇ D S P D sub divisional Malout, S H O city Malout, ਉਹਨਾਂ ਨੇ ਵੱਖ-ਵੱਖ ਟੀਮਸ ਆਪਣੀ ਬਣਾ ਕੇ ਇਸ 'ਤੇ ਸਭ ਪੱਖੋਂ ਵੈਰੀਫਾਈ ਕੀਤਾ ਜਾ ਰਿਹਾ ਤੇ ਇਨਵੈਸਟੀਗੇਸ਼ਨ ਤੇ ਜੋ ਵੀ ਲੀਡਸ ਮਿਲੀ ਹੈਗੀ ਉਸ 'ਤੇ ਕਾਰਵਾਈ ਕੀਤੀ ਜਾ ਰਹੀ ਹੈ। ਤੋ ਐਫ ਆਈ ਆਰ ਜੋ ਹੈ ਸਿਟੀ ਮਲੋਟ ਪੁਲਿਸ ਸਟੇਸ਼ਨ ਤੇ ਅੱਜ ਦਰਜ ਕੀਤੀ ਗਈ ਹੈ, based on the statement of daughter of the victim, ਜੋ ਵਿਨੈ ਪ੍ਰਤਾਪ ਦੀ ਡਾਟਰ ਦੀ ਸਟੇਟਮੈਂਟ ਦੇ ਬੇਸ ਤੇ ਅੱਜ ਐਫ ਆਈ ਆਰ ਰਜਿਸਟਰ ਕੀਤੀ ਗਈ ਹੈ। ਤੋ ਇਸ ਦੇ ਅੱਗੇ ਦੀ ਬੇਸ ਤੇ ਕਾਰਵਾਈ ਜੋ ਹੈ ਅੱਜ ਆਟੋਪਸੀ ਜੋ ਹੈ ਕੀਤੀ ਜਾ ਰਹੀ ਹੈ ਸਿਵਲ ਹਸਪੀਟਲ ਜੋ ਮਲੋਟ ਹੈਗਾ। ਤੋ ਫਰਦਰ ਜੋ ਵੀ ਇਸ 'ਤੇ ਲੀਡਸ ਡਿਵੈਲਪ ਹੋਣਗੇ, ਉਸ ਤੇ ਬੇਸ ਤੇ ਕਾਰਵਾਈ ਹੋਏਗੀ।
ਕਿੰਨੇ ਲੋਕਾਂ ਦੇ ਮਾਮਲਾ ਦਰਜ ਕੀਤਾ ਗਿਆ, ਕਿਹੜੇ ਕਿਹੜੇ ਨੇ?
ਇਹ ਇਨੀਸ਼ੀਅਲ ਜੋ ਇਸ ਦੀ ਸਟੇਟਮੈਂਟ ਹੈ ਡਿਸੀਜ਼ਡ ਦੀ ਡਾਟਰ ਦੀ, ਉਸ ਦੇ ਬੇਸ ਤੇ ਪਰਚਾ ਰਜਿਸਟਰ ਕੀਤਾ ਗਿਆ। ਤੋ ਫਰਦਰ ਜੋ ਵੀ ਤਫਤੀਸ਼ ਤੇ ਜੋ ਵੀ ਗੱਲ ਆਏਗੀ ਉਸ ਤੇ ਹੋਏਗੀ। ਇਹਨਾਂ ਨੇ ਜੋ ਤਿੰਨ ਨਾਮ ਲਿਖਾਏ ਹੈਗੇ, ਮੇਨ ਜੋ ਜਿਸ 'ਤੇ ਕੱਲ੍ਹ ਜੋ ਲੜਾਈ ਹੋਈ ਸੀ ਤੇ ਮੌਕੇ ਤੇ ਜੋ ਕੱਲ੍ਹ ਬਾਤ ਸੀਗੀ ਰਾਣੇ ਦੇ ਨਾਲ ਉਹ ਹੈਗੀ, ਤੇ ਇਹਨਾਂ ਦਾ ਜੋ ਬੈਕਗਰਾਉਂਡ ਲੈਂਡ ਡਿਸਪਿਊਟ ਸੀ, ਦੋ ਨਾਮ ਉਹ ਲਿਖਾਏ ਹੈਗੇ। ਇੱਕ ਅਨਆਈਡੈਂਟੀਫਾਈਡ ਬੰਦਾ ਜੋ ਇਹਦੇ ਨਾਲ ਰਾਣੇ ਦੇ ਨਾਲ ਕੱਲ੍ਹ ਸੀਗਾ ਉੱਥੇ ਟਰੈਕਟਰ ਤੇ, ਉਹ ਇੱਥੇ ਲਿਖਵਾਇਆ ਗਿਆ। ਤਾਂ ਚਾਰ ਨਾਮ ਹੈਗੇ।
ਕੋਈ ਗ੍ਰਿਫਤਾਰੀ ਹੋਈ ਹੈ?
ਇੱਥੇ ਹਾਲੇ ਤੱਕ ਸਸਪੈਕਟਸ ਅਸੀਂ ਉਹ ਕਰ ਰਹੇ ਔਰ ਆਈਡੈਂਟੀਫਾਈ ਲੀਡਸ ਡਿਵੈਲਪ ਕਰ ਰਹੇ ਹਾਂ, ਗ੍ਰਿਫਤਾਰੀ ਕੋਈ ਅਭੀ ਹੋਈ ਨਹੀਂ ਹੈ, but we'll soon apprehend the accused ਔਰ ਜੋ ਵੀ ਉਸ 'ਤੇ ਫਿਰ ਫਰਦਰ ਕੋਈ ਕਨਸਪੀਰੇਸੀ ਦੀ ਕੋਈ ਗੱਲ ਹੈ, ਕੋਈ ਇਨਵੈਸਟੀਗੇਸ਼ਨ ਤੇ ਹੋਰ ਕੋਈ ਲਿੰਕੇਜਿਸ ਆਉਂਦੇ ਹੈ ਤਾਂ ਉਸ 'ਤੇ ਪ੍ਰੋਫੈਸ਼ਨਲ ਤਰੀਕੇ ਤੇ ਕੰਮ ਹੋਏਗਾ।
ਜਾਂਚ ਪੜਤਾਲ ਦੇ ਕਿੰਨੇ ਜਿਹੜੇ ਰਾਉਂਡ ਕੀਤੇ ਗਏ ਹੈਗੇ, ਕਿੰਨੇ ਫਾਇਰਿੰਗ ਹੋਈ?
ਹਾਲੇ ਦੇਖੋ, ਇਨਵੈ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਲਾਇਸੈਂਸਡ ਵੈਪਨ, ਇਹਨਾਂ ਦੇ ਕੋਲ ਦੋ ਵੈਪਨ ਸੀਗੇ। ਤੋ ਉਸ ਦੇ ਹੁਣ ਬਾਕੀ ਆਟੋਪਸੀ ਤੇ ਪੋਸਟਮਾਰਟਮ ਦੇ ਬਾਅਦ ਹੀ ਕਲੀਅਰ ਹੋ ਸਕੇਗਾ ਕਿ ਜੋ ਐਗਜ਼ਿਟ ਵੂੰਡ ਤੇ ਔਰ ਬਾਕੀ ਇਹਨਾਂ ਦੀ ਰਿਪੋਰਟ ਤੇ ਕਿ ਨੇਚਰ ਆਫ ਵੈਪਨ ਤੇ ਕਿੰਨੇ ਰਾਊਂਡ ਫਾਇਰ ਹੋਏ ਸੀਗੇ।
ਇਸ ਵੇਲੇ ਦੀ ਵੱਡੀ ਖਬਰ ਮਲੋਟ ਤੋਂ ਸਾਹਮਣੇ ਆ ਰਹੀ ਹੈ। ਬੀਤੇ ਦਿਨ ਇੱਕ ਪਿਓ ਪੁੱਤ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਵਿੱਚ ਵਿਨੇ ਪ੍ਰਤਾਪ ਸਿੰਘ ਤੇ ਉਹਨਾਂ ਦੇ ਸੁਪੁੱਤਰ ਸੂਰਜ ਪ੍ਰਤਾਪ ਸਿੰਘ ਦੇ ਗੋਲੀਆਂ ਲੱਗੀਆਂ ਸੀ। ਐਂਡੈਵਰ ਕਾਰ ਦੇ ਵਿੱਚ ਦੋਨੋਂ ਪਿਓ ਪੁੱਤ ਜਾ ਰਹੇ ਸੀ। ਇਹ ਮਾਮਲਾ ਮਲੋਟ ਦੇ ਅਬੁਲ ਖੁਰਾਣਾ ਦਾ, ਜਿੱਥੇ ਇੱਕ ਜ਼ਮੀਨੀ ਵਿਵਾਦ ਨੂੰ ਲੈ ਕੇ ਇਸ ਪੂਰੀ ਘਟਨਾ ਨੂੰ, ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਲਖੀ ਜਿਹੜੀ ਹੈ ਉਹ ਵੱਧਦੀ ਹੈ, ਇੱਕ ਖੂਨੀ ਰੂਪ ਧਾਰਨ ਕਰ ਲਿਆ ਜਾਂਦਾ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਤਾਬੜਤੋੜ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਇਹਨਾਂ ਦੋਨਾਂ ਪਿਓ ਪੁੱਤ ਦੀ ਮੌਤ ਹੋ ਜਾਂਦੀ ਹੈ। ਪੱਚੀ ਕਿੱਲਿਆਂ ਦਾ ਜਿਹੜਾ ਪ੍ਰਾਪਰਟੀ ਦਾ, ਜ਼ਮੀਨ ਦਾ ਇਹ ਮਸਲਾ ਦੱਸਿਆ ਜਾ ਰਿਹਾ ਹੈ।
ਕਾਫੀ ਲੰਮੇ ਸਮੇਂ ਤੋਂ ਇਹ ਵਿਵਾਦ ਚੱਲ ਰਿਹਾ ਸੀ। ਹਾਲਾਂਕਿ ਇਹ ਜ਼ਿਕਰ ਕੀਤਾ ਜਾ ਰਿਹਾ ਕਿ ਅਬੁਲ ਖੁਰਾਣਾ ਤੇ ਤਿੰਨ ਵਿਅਕਤੀਆਂ ਦੇ ਉੱਪਰ ਬਾਈ ਨੇਮ ਜਿਹੜਾ ਉਹ ਮਲੋਟ ਪੁਲਿਸ ਵੱਲੋਂ ਪਰਚਾ ਦਰਜ ਕੀਤਾ ਗਿਆ। ਨਛੱਤਰ ਸਿੰਘ, ਰਵਿੰਦਰ ਸਿੰਘ ਤੇ ਦਵਿੰਦਰ ਸਿੰਘ, ਇਹਨਾਂ ਤਿੰਨ ਵਿਅਕਤੀਆਂ ਦੇ ਉੱਪਰ ਜਿਹੜਾ ਬਾਈ ਨੇਮ ਮੁਕੱਦਮਾ ਦਰਜ ਕੀਤਾ ਗਿਆ। ਲੰਮੇ ਸਮੇਂ ਤੋਂ ਇੱਕ ਪੱਚੀ ਕਿੱਲਿਆਂ ਦਾ ਵਿਵਾਦ ਚੱਲ ਰਿਹਾ ਸੀ, ਜਿਸ ਤੋਂ ਬਾਅਦ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਮੁੱਢਲੀ ਜਾਣਕਾਰੀ ਤੋਂ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਵੀ ਇਹ ਪਿਓ ਪੁੱਤ ਵਿਨੇ ਪ੍ਰਤਾਪ ਸਿੰਘ ਤੇ ਉਹਨਾਂ ਦੇ ਸੁਪੁੱਤਰ ਸੂਰਜ ਪ੍ਰਤਾਪ ਗੱਡੀ 'ਚ ਬੈਠ ਕੇ ਜਾ ਰਹੇ ਸੀ, ਤਾਂ ਰਸਤੇ ਦੇ ਵਿੱਚ ਟਰੈਕਟਰ ਦੇ ਉੱਪਰ ਜਿਹੜੇ ਨੇ ਉਹ ਇਹ ਵਿਅਕਤੀ ਆ ਰਹੇ ਸੀ। ਜਦੋਂ ਇਹ ਅਲਟਰਕੇਸ਼ਨ ਹੁੰਦੀ ਹੈ, ਇੱਕ ਦੂਜੇ ਦੇ ਨਾਲ ਤਲਖੀ ਹੁੰਦੀ ਹੈ, ਤਲਖੀ ਤੋਂ ਬਾਅਦ ਇਹਨਾਂ ਵਿਅਕਤੀਆਂ ਵੱਲੋਂ ਜਿਹੜੀਆਂ ਉਹ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਮੌਕੇ ਤੇ ਹੀ ਜਿਹੜੀ ਹੈ ਸੂਰਜ ਪ੍ਰਤਾਪ ਸਿੰਘ ਤੇ ਵਿਨੇ ਪ੍ਰਤਾਪ ਸਿੰਘ ਉਹਨਾਂ ਦੀ ਮੌਤ ਹੋ ਜਾਂਦੀ ਹੈ। ਵਿਨੇ ਪ੍ਰਤਾਪ ਸਿੰਘ ਦੀ ਉਮਰ ਪੰਜਾਹ ਤੋਂ ਪਚਵੰਜਾ ਸਾਲ ਦੱਸੀ ਜਾ ਰਹੀ ਹੈ ਤੇ ਉਹਨਾਂ ਦੇ ਸੁਪੁੱਤਰ ਦੀ ਉਮਰ ਮਹਿਜ਼ ਪੱਚੀ ਸਾਲ ਦੱਸੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਦੇ ਨਾਲ ਇਹ ਨੌਜਵਾਨ ਮੁੰਡਾ ਤੇ ਉਹਨਾਂ ਦੇ ਪਿਓ ਵਿਨੇ ਪ੍ਰਤਾਪ ਨੂੰ ਗੋਲੀਆਂ ਮਾਰ ਕੇ ਜਿਹੜਾ ਉਹ ਕਤਲ ਕਰ ਦਿੱਤਾ ਗਿਆ। ਜ਼ਮੀਨੀ ਵਿਵਾਦ ਨੂੰ ਲੈ ਕੇ ਇਹ ਪੂਰੀ ਘਟਨਾ ਜਿਹੜੀ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਇੱਥੇ ਜ਼ਿਕਰ ਕਰਾਂਗੇ ਅਬੁਲ ਖੁਰਾਣਾ ਦੇ ਉਹਨਾਂ ਤਿੰਨ ਵਿਅਕਤੀਆਂ ਦਾ ਜਿਨ੍ਹਾਂ ਤੇ ਬਾਈ ਨੇਮ ਪਰਚਾ ਦਰਜ ਹੋਇਆ। ਮੁੱਢਲੀ ਜਾਣਕਾਰੀ 'ਚ ਇਹ ਵੀ ਗੱਲ ਸਾਹਮਣੇ ਆਈ ਹੈ ਵੀ ਸਾਂਸਦ ਮੈਂਬਰ, ਕਾਂਗਰਸੀ ਸਾਂਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਦੇ ਰਿਸ਼ਤੇਦਾਰ ਦੱਸੇ ਜਾ ਰਹੇ ਨੇ। ਸੋ ਇੱਕ ਸਿਆਸੀ ਰੁਖ ਵੀ ਇਸ ਕੇਸ ਦਾ, ਇਸ ਡਬਲ ਮਰਡਰ ਦਾ ਜਿਹੜਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਦੇਖਣ ਨੂੰ ਮਿਲ ਸਕਦਾ ਹੈ। ਸਭ ਤੋਂ ਪਹਿਲਾਂ ਸੁਣਦੇ ਹਾਂ ਕੀ ਕੁਝ ਕਿਹਾ ਪੁਲਿਸ ਪ੍ਰਸ਼ਾਸਨ ਨੇ ਤੇ ਉੱਥੇ ਪਹੁੰਚੇ ਮੌਜੂਦਾ ਲੋਕਾਂ ਨੇ।
ਤੇ ਬੜੀ ਬਹੁਤ ਹੀ ਅਨਫੋਰਚੂਨੇਟ ਗੱਲ ਹੋਈ ਹੈ ਜੀ, ਕਿਉਂਕਿ ਮੇਰਾ ਭਾਂਜਾ ਸੀ, ਉਹਦਾ ਬੇਟਾ ਸੀ। ਅਸੀਂ ਸਾਰੇ ਵੀ ਆਰ ਆਲ ਜ਼ਮੀਨ ਵਾਲੇ ਬੰਦੇ ਹੈ, ਮਾੜਾ ਮੋਟਾ ਡਿਸਪਿਊਟ ਹੋ ਜਾਂਦਾ, ਬਟ it is not ਕਿ ਵੀ ਤੁਸੀਂ ਕਿਸੇ ਨੂੰ ਗੋਲੀ ਮਾਰ ਕੇ ਮਾਰ ਦਿਓ। ਤੇ ਕੋਈ ਐਡੀ ਵੱਡੀ ਗੱਲ ਵੀ ਨਹੀਂ ਸੀ। ਤਾਂ ਪੁਲਿਸ ਵਾਜ਼ there, ਜੇ ਕੋਈ ਕੰਪਲੇਂਟ ਕਰੋ ਜਾ ਕੇ, ਪਰ ਨਥਿੰਗ ਹੈਪਨਡ। ਉਹਨਾਂ ਨੇ ਸਿੱਧਾ ਹੀ ਆ ਕੇ ਬਸ ਤੇ ਅਟੈਕ ਕੀਤਾ ਤੇ ਟਾਈਮ ਹੀ ਨਹੀਂ ਮਿਲਿਆ ਜੀ। ਬਸ ਉਹਦੇ ਨਾਲ ਉਹ ਇੱਕ ਪਿੰਡੋਂ ਹੀ ਹੈਗਾ, ਰਾਣਾ ਹੈਗਾ, ਉਹਦੇ ਨਾਲ ਕੋਈ ਹੋਣੇ, ਉਹ ਸਾਰਾ ਕੁਝ ਮੇਰਾ ਖਿਆਲ ਉਹ ਸਾਰਾ ਪੁਲਿਸ ਨੂੰ ਪਤਾ ਲੱਗ ਗਿਆ। ਸੋ ਐਫ I R we lodge ਹੋਈ ਹੈ, ਜੋ ਵੀ ਕਾਰਵਾਈ ਹੈ ਹੋ ਰਹੀ ਹੈ। ਸੋ
ਪਹਿਲਾਂ ਮਾਮਲਾ ਚੱਲ ਰਿਹਾ ਕੋਈ ਜ਼ਮੀਨ ਦਾ ਲੈਣ ਨੂੰ ਲੈ ਕੇ?
ਉਹ ਹੈ ਨਾ ਜੀ, ਸਰਪਲਸ ਜ਼ਮੀਨਾਂ ਨਿਕਲਦੀਆਂ, ਉਹ ਹੁਣ ਕਈ ਬੰਦਿਆਂ ਨੂੰ ਇਹ ਹੁੰਦਾ ਸਸਤੀ ਲੈ ਕੇ ਪੋਜੈਸ਼ਨ ਤਾਂ ਮਿਲਦਾ ਨਹੀਂ, ਜਾਂ ਤਾਂ ਪੋਜੈਸ਼ਨ ਤੁਸੀਂ ਕੋਰਟ ਤੋਂ ਲੈ ਲਓ ਜਾ ਕੇ। ਉਹ ਫਿਰ ਜੋ ਕਬਜ਼ਾ ਕਰਨ ਜਾਂਦੇ ਅਗਲਾ।